ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਨਾਗਾਲੈਂਡ ਸਟੇਟ ਡੀਅਰ ਰੱਥ ਬੰਪਰ ਬਾਰੇ। ਇਹਦੇ ਲਾਟਰੀ ਦੇ ਨਿਕਲਣ ਨੂੰ ਸਿਰਫ 4 ਦਿਨ ਰਹਿ ਗਏ ਆ। ਤੁਸੀਂ ਵੀ ਜਾ ਕੇ ਟਿਕਟ ਖਰੀਦ ਲਿਓ, ਕਿਉਂਕਿ ਇਹਦਾ ਪਹਿਲਾ ਪ੍ਰਾਈਜ਼ ਜਿਹੜਾ ਗਰੰਟਡ ਟੂ ਪਬਲਿਕ ਆ। ਅਸੀਂ ਵੀ ਇਹ ਟਿਕਟ ਖਰੀਦੀ ਹੈ ਇੱਕ, ਤੇ 19 ਤਰੀਕ ਨੂੰ ਡਰਾ ਇਹਦਾ, 8 ਵਜੇ ਡਰਾ ਨਿਕਲਣਾ ਆ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰ ਦਾਂਗੇ, ਇਹਦੇ ਵਿੱਚ ਸੀਰੀਜ਼ ਹੈਗੀ ਜਾਂ ਨਹੀਂ ਹੈਗੀ, ਕਿੰਨੀਆਂ ਟਿਕਟਾਂ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ, ਇਹਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ ਅੱਜ। ਪਹਿਲਾ ਪ੍ਰਾਈਜ਼ ਜਿਹੜਾ 3 ਕਰੋੜ ਦਾ ਗਰੰਟਡ ਟੂ ਪਬਲਿਕ ਆ। ਹੁਣ ਇਹ ਮੈਟਰ ਨਹੀਂ ਕਰਦਾ, 5 ਲੱਖ ਦੀ ਸਕੀਮ ਹੈ ਇਹ, 1 ਲੱਖ ਵਿਕੇ, 50,000 ਵਿਕੇ, ਸਰਕਾਰ ਨੂੰ ਪਹਿਲਾ ਪ੍ਰਾਈਜ਼ 3 ਕਰੋੜ ਦਾ ਗਰੰਟਡ ਦੇਣਾ ਪੈਣਾ। 19 ਵਾਰ ਮਸ਼ੀਨ ਘੁਮਾਈ ਜਾਣੀ, ਜਿੰਨੀ ਵਾਰ ਵਿਕੀਆਂ ਟਿਕਟਾਂ 'ਚ ਨਹੀਂ ਆਉਂਦਾ ਪਹਿਲਾ ਪ੍ਰਾਈਜ਼। ਗਰੰਟਡ ਦਾ ਮਤਲਬ ਇਹ ਹੁੰਦਾ ਆ। ਦੂਸਰਾ ਇਨਾਮ 10 ਲੱਖ ਦੇ ਪੰਜ ਆ, ਤੀਸਰਾ 5 ਲੱਖ ਦੇ ਪੰਜ ਆ, ਚੌਥਾ ਇਨਾਮ 9000 ਦਾ, ਉਹ 500 ਪ੍ਰਾਈਜ਼ ਆ, ਤੇ ਪੰਜਵਾਂ ਇਨਾਮ ਜਿਹੜਾ 7000 ਦਾ, ਉਹ ਵੀ 500 ਆ, ਛੇਵਾਂ ਇਨਾਮ 3000 ਦਾ, ਉਹ ਵੀ 500 ਪ੍ਰਾਈਜ਼ ਆ, ਤੇ ਐਂਡਲਾ ਪ੍ਰਾਈਜ਼ ਜਿਹੜਾ 1000 ਦਾ ਹੋਣਾ, ਉਹ 20,000 ਪ੍ਰਾਈਜ਼ ਕੱਢੇ ਜਾਣੇ ਆ। ਸਕੀਮ ਜਿਹੜੀ 5 ਲੱਖ ਦੀ ਆ ਤੇ ਛੇ ਅੱਖਰਾਂ ਦੀ ਇਹ ਲਾਟਰੀ ਆ। ਜਿਹੜਾ ਨੰਬਰ ਸ਼ੁਰੂ ਹੁੰਦਾ 5 ਲੱਖ ਤੋਂ ਲੈ ਕੇ 9,99,999 ਤੱਕ ਖਤਮ ਹੋ ਜਾਂਦਾ। ਪਹਿਲਾ, ਦੂਜਾ, ਤੀਜਾ ਪ੍ਰਾਈਜ਼, ਛੇ ਅੱਖਰ ਤੁਸੀਂ ਮੈਚ ਕਰਨੇ ਆ। ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਇੱਥੇ ਤੁਸੀਂ ਲਾਟਰੀ ਦੇ ਚਾਰ ਨੰਬਰ ਮੈਚ ਕਰਨੇ ਆ। ਪਹਿਲੇ ਦੋ ਨੰਬਰ ਛੱਡ ਦੇਣੇ ਆ। ਦੇਖੋ, ਟਿਕਟ ਕਿੱਥੋਂ ਸ਼ੁਰੂ ਹੁੰਦੀ? 50 ਤੋਂ ਲੈ ਕੇ 99 ਤੱਕ, ਠੀਕ ਹੈ ਜੀ। ਪਹਿਲੇ ਦੋ ਅੱਖਰ ਤੁਸੀਂ ਛੱਡ ਦੇਣੇ ਲਾਟਰੀ ਦੇ। ਤੇ ਬਾਕੀ ਲਾਟਰੀ ਜਾ ਕੇ ਦੁਕਾਨ ਤੋਂ ਹੀ ਖਰੀਦਣੀ ਆ। ਉਦੋਂ ਤੱਕ ਕਲੇਮ ਨਹੀਂ ਹੋਣਾ ਜਦੋਂ ਤੱਕ ਤੁਸੀਂ ਲਾਟਰੀ ਸਬਮਿਟ ਨਹੀਂ ਕਰਦੇ, ਕਿਉਂਕਿ ਜਿਹੜੇ ਪਹਿਲੇ ਤਿੰਨ ਪ੍ਰਾਈਜ਼ ਆ, ਇਹ ਤੇ ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਆ, ਕਿਉਂਕਿ ਜਿਹੜਾ 10,000 ਤੋਂ ਪ੍ਰਾਈਜ਼ ਉੱਪਰ ਹੁੰਦੇ, ਉਹ ਤੇ ਟੈਕਸ ਲੱਗਦਾ ਹੁੰਦਾ, ਜਿਹੜੇ 10,000 ਤੋਂ ਥੱਲੇ ਪ੍ਰਾਈਜ਼ ਹੁੰਦੇ, ਉਹ ਤੇ ਕੋਈ ਟੈਕਸ ਨਹੀਂ। ਤੁਸੀਂ ਜਿਹੜੀ ਲਾਟਰੀ ਆ ਦੁਕਾਨ ਤੋਂ ਹੀ ਖਰੀਦਣੀ ਹੈ। ਇਹਦੇ ਵਿੱਚ 9000 ਦਾ ਪ੍ਰਾਈਜ਼ ਆ, ਤੁਸੀਂ ਸੇਲਰ ਤੋਂ ਪੂਰੇ ਪੈਸੇ ਲੈਣੇ। ਜੇ ਤੁਹਾਡਾ ਨਾਮ ਲੱਗ ਗਿਆ, ਤੁਸੀਂ ਲਾਟਰੀ ਦੇ ਚਾਰ ਨੰਬਰ ਮੈਚ ਕਰਨੇ ਤੇ ਸੇਲਰ ਤੋਂ ਪੂਰੇ ਪੈਸੇ ਲੈਣੇ, 9000 ਰੁਪਈਆ, ਠੀਕ ਹੈ ਜੀ। ਇਹਦੇ ਵਿੱਚ ਕੋਈ ਕਟੌਤੀ ਨਹੀਂ ਕਰ ਸਕਦਾ ਤੁਹਾਡੇ ਇਨਾਮ ਦੀ, ਸਰਕਾਰ ਵੀ ਨਹੀਂ ਕਰ ਸਕਦੀ ਆ। ਟੈਕਸ ਜਿਹੜਾ ਕੱਟ ਕੇ ਤੁਹਾਨੂੰ ਪੈਸੇ ਅਕਾਊਂਟ 'ਚ ਮਿਲਣੇ ਆ ਇਹਦੇ, ਠੀਕ ਹੈ ਜੀ। ਤੇ ਜਦੋਂ ਤੁਸੀਂ ਲਾਟਰੀ ਜਿੱਤਦੇ ਆ, ਤੁਹਾਨੂੰ ਕਿਸੇ ਨੂੰ ਵੀ ਕੋਈ ਪੈਸਾ ਨਹੀਂ ਦੇਣਾ ਪੈਂਦਾ। ਇਹ ਵੀ ਗੱਲ ਹਮੇਸ਼ਾ ਯਾਦ ਰੱਖਣੀ ਆ। ਤੇ ਲਾਟਰੀ ਦੁਕਾਨ ਤੋਂ ਹੀ ਜਾ ਕੇ ਖਰੀਦਣੀ ਆ। ਤੇ ਬਾਕੀ ਲਾਟਰੀ ਹਮੇਸ਼ਾ ਗਰੰਟਡ ਖਰੀਦਿਆ ਕਰੋ, ਜਿਹਦੇ ਵਿੱਚ ਗਰੰਟਡ ਪ੍ਰਾਈਜ਼ ਹੋਵੇ। ਇਹਦੇ ਵਿੱਚ ਜਿਹੜਾ 3 ਕਰੋੜ ਦਾ ਇਨਾਮ ਆ, ਉਹ ਗਰੰਟਡ ਆ। ਅਸੀਂ ਵੀ ਇਹ ਟਿਕਟ ਖਰੀਦੀ ਆ, ਠੀਕ ਹੈ ਜੀ। ਪਾਰਟੀਸਪੇਟ ਜ਼ਰੂਰ ਕਰਿਆ ਕਰੋ ਇਸ ਲਾਟਰੀ ਜਿਹੜੀ ਗਰੰਟਡ ਹੁੰਦੀ ਆ। ਹੁਣ ਦੇਖੋ, ਰਾਖੀ ਬੰਪਰ 7 ਕਰੋੜ ਦਾ ਆ। ਹੁਣ ਇਹ ਮੈਟਰ ਨਹੀਂ ਕਰਦਾ, 12 ਲੱਖ ਦੀ ਸਕੀਮ ਆ ਉਹ, ਇਹਦੇ ਵਿੱਚ 2 ਲੱਖ ਵਿਕੇ, 1 ਲੱਖ ਵਿਕੇ, ਸਰਕਾਰ ਨੂੰ ਪਹਿਲਾ ਪ੍ਰਾਈਜ਼ 7 ਕਰੋੜ ਦਾ ਦੇਣਾ ਪੈਣਾ, ਠੀਕ ਹੈ ਜੀ। ਤੇ ਲੋਟਰੀਆਂ ਬਹੁਤ ਚੱਲਦੀਆਂ, 100 ਵਾਲੀ, 50 ਵਾਲੀ, 200 ਵਾਲੀ, 1.5 ਕਰੋੜ ਦਾ ਇਨਾਮ ਉਹਦੇ ਵਿੱਚ ਵੀ ਆ। ਤੁਹਾਨੂੰ ਪਤਾ ਪਿਛਲੇ ਵਾਰ ਮਾਨਸੇ ਨਿਕਲਿਆ। ਇੱਕ ਪੰਜਾਬ ਸਟੇਟ ਦੀ ਆ, 1000 ਰੁਪਏ ਦੀ ਟਿਕਟ, 50,000 ਦੀ ਸਕੀਮ ਆ, 50 ਲੱਖ, 10 ਲੱਖ, 5 ਲੱਖ, ਬਹੁਤ ਸਾਰੇ ਇਨਾਮ ਹੈ ਉਹਦੇ ਵਿੱਚ ਵੀ। ਕਿਉਂਕਿ ਜਿਹਦੇ ਵਿੱਚ ਟਿਕਟਾਂ ਘੱਟ ਹੋਵੇ, ਉਹਦੇ ਵਿੱਚ ਚਾਂਸ ਜ਼ਿਆਦਾ ਹੁੰਦੇ ਆ ਲੋਟਰੀ। ਕਿਉਂਕਿ ਜਿਹੜਾ ਪਿਛਲਾ ਪ੍ਰਾਈਜ਼ ਫਗਵਾੜੇ ਲੱਗਾ ਸੀਗਾ, ਤੀਸਰਾ 5 ਲੱਖ ਦਾ ਸੀਗਾ, ਉਹ ਲੱਗਾ ਸੀਗਾ ਜੀ ਮਲੇਰਕੋਟਲੇ। ਤੇ ਬਾਕੀ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ 19 ਤਰੀਕ ਨੂੰ। ਤੇ ਬਾਕੀ ਜੇ ਕੋਈ ਸਵਾਲ ਹੈ, ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਪੁੱਛਿਆ ਕਰੋ, ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ। ਧੰਨਵਾਦ।